ਲੈ ਕੇ ਉਹ ਜੀ ਸਰ, ਅੱਜ ਕੋਰਟ ਦੇ ਵਿੱਚ ਕੀ ਹੋਇਆ?
ਹਾਂਜੀ, ਅਦਾਲਤ ਵਿੱਚ ਅੱਜ ਉਹਨਾਂ ਨੇ ਆਪਣੀ ਕੁਝ ਐਪਲੀਕੇਸ਼ਨਾਂ ਲਗਾਈਆਂ ਸੀਗੀਆਂ, ਜਿਨ੍ਹਾਂ ਦੇ ਉੱਤੇ ਅ, ਜਿਨ੍ਹਾਂ 'ਚ ਸਭ ਤੋਂ ਪਹਿਲੀ ਜਿਹੜੀ ਐਪਲੀਕੇਸ਼ਨ ਸੀਗੀ, ਉਹ ਕਹਿ ਰਹੇ ਸੀਗੇ ਕਿ ਸਾਨੂੰ ਉੱਥੇ ਬੈਰਕ ਦਾ ਚੇਂਜ ਕੀਤਾ ਜਾਏ, ਸਾਨੂੰ ਉੱਥੇ ਸਿਕਿਉਰਿਟੀ ਦਾ ਥ੍ਰੈਟ ਹੈ। ਅਸੀਂ ਅਦਾਲਤ ਨੂੰ ਪਿਛਲੀ ਡੇਟ ਤੇ ਵੀ ਦੱਸਿਆ ਸੀਗਾ ਕਿ ਸਾਰੇ ਜਿਹੜੇ ਪ੍ਰਿਜ਼ਨ ਰੂਲਸ ਹੈਗੇ, ਉਹਨਾਂ ਦੀ ਕੰਪਲਾਇੰਸ ਹੋ ਰਹੀ ਹੈ ਤੇ ਜੋ ਵੀ ਉੱਥੇ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਅਦਾਲਤ ਨੇ ਉਹਨਾਂ ਦੇ, ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਸੀਗਾ ਕਿ ਕਿਸੇ ਤਰੀਕੇ ਦੀ ਉਹਨਾਂ ਨੇ ਜੇਲ੍ਹ ਸੁਪਰਡੈਂਟ ਨੂੰ ਤਾਂ ਕਿਸੇ ਤਰੀਕੇ ਦੀ ਕੋਈ ਐਪਲੀਕੇਸ਼ਨ ਵੀ ਨਹੀਂ ਦਿੱਤੀ ਹੈਗੀ। ਸੋ ਅਸੀਂ ਜਦੋਂ ਅਦਾਲਤ ਨੂੰ ਇਹ ਗੱਲ ਦੱਸੀ ਤੇ ਅਦਾਲਤ ਨੇ ਐਪਲੀਕੇਸ਼ਨ ਤੇ ਜਿਹੜਾ ਸਾਡਾ ਰਿਪਲਾਈ ਹੈਗਾ, ਉਹ ਏਡੀਜੀਪੀ ਸਾਹਿਬ ਨੂੰ ਭੇਜ ਦਿੱਤਾ ਹੈ ਪ੍ਰਿਜ਼ਨਸ ਵਾਲਿਆਂ ਨੂੰ ਕਿ ਉਹਨੂੰ ਅਸੈਸ ਕਰ ਲੈਣ ਕਿ ਕੀ ਰਿਪਰੈਜ਼ੈਂਟੇਸ਼ਨ ਹੈ ਤੇ ਉਹਦੇ ਮੁਤਾਬਕ ਦੱਸ ਦੇਣ ਕਿ ਪ੍ਰਿਜ਼ਨ ਰੂਲਸ ਦੀ ਜਿਹੜੀ ਕੰਪਲਾਇੰਸ ਹੋਈ ਹੈ ਕਿ ਉਹਦੇ 'ਚ ਕੋਈ ਕਮੀ ਤੇ ਨਹੀਂ ਹੈਗੀ। ਸੋ ਇਸ ਕਰਕੇ ਉਹ ਐਪਲੀਕੇਸ਼ਨ ਹੈ, ਉਹ ਵੀ ਹੁਣ ਅਗਲੀ ਤਰੀਕ ਦੇ ਲਈ ਰੱਖੀ ਗਈ ਹੈ।
ਬੇਲ ਮਸ਼ੋਬਰਾ।
ਉਸ ਤੋਂ ਇਲਾਵਾ ਉਹਨਾਂ ਨੇ ਇੱਕ ਗਰਾਊਂਡਸ ਆਫ ਅਰੈਸਟ ਕਿਹਾ ਸੀਗਾ ਕਿ ਸਾਨੂੰ ਨਹੀਂ ਮਿਲੇ। ਉਹ ਜਿਹੜੇ ਗਰਾਊਂਡਸ ਆਫ ਅਰੈਸਟ ਹੈ, ਉਹਦੇ ਬਾਰੇ ਪਹਿਲਾਂ ਹੀ ਜਿਹੜੀ ਹੈ ਗੱਲ ਹੋ ਚੁੱਕੀ ਹੋਈ ਹੈ। ਪੱਚੀ ਤਰੀਕ ਨੂੰ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਉਹਨਾਂ ਦੇ ਜਿਹੜੇ ਗਰਾਊਂਡਸ ਆਫ ਅਰੈਸਟ ਹੈਗੇ ਨੇ, ਉਹਨਾਂ ਨੂੰ ਦਿੱਤੇ ਗਏ ਸੀਗੇ ਤੇ ਉਹ ਗਰਾਊਂਡਸ ਆਫ ਅਰੈਸਟ ਉਹਨਾਂ ਦੀ ਵਾਈਫ ਵੱਲੋਂ ਵੀ ਸਾਈਨ ਕੀਤੇ ਗਏ ਸੀਗੇ ਤੇ as a token of receipt। ਉਹਦੇ ਬਾਰੇ ਕੋਰਟ ਦੇ ਆਰਡਰਾਂ 'ਚ ਛੱਬੀ ਜੂਨ ਨੂੰ ਵੀ ਲਿਖਿਆ ਗਿਆ ਸੀਗਾ ਕਿ ਗਰਾਊਂਡ ਆਫ ਅਰੈਸਟ ਦਾ ਕੋਈ ਮਸਲਾ ਨਹੀਂ ਹੈਗਾ ਤੇ ਜਿਹੜੇ ਗਰਾਊਂਡਸ ਆਫ ਅਰੈਸਟ ਹੈ, ਉਹ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਹੋਏ ਨੇ।
ਬੇਲ ਮਸ਼ੋਬਰਾ।
ਸੋ ਬੇਲ ਦੇ ਲਈ ਅ, ਬੜਾ ਸਿੰਪਲ ਹੈਗਾ ਜੀ ਕਿ ਬੇਲ ਦੀ ਐਪਲੀਕੇਸ਼ਨ ਜਿਹੜੀ ਹੈ ਛੇ ਸੌ ਤੀਹ ਪੇਜਾਂ ਦੀ ਹੈਗੀ ਹੈ। ਸੋ ਉਹਦਾ ਰਿਪਲਾਈ ਦੇਣ 'ਚ ਓਬਵੀਅਸਲੀ ਥੋੜ੍ਹਾ ਟਾਈਮ ਤੇ ਲੱਗਦਾ ਹੀ ਹੈ। ਉਹ ਰਿਪਲਾਈ ਤਿਆਰ ਕਰਕੇ ਅਸੀਂ ਕੋਰਟ 'ਚ ਫਾਈਲ ਕਰਾਂਗੇ।
ਕਿੰਨਾ ਟਾਈਮ?
ਪੱਚੀ ਤਰੀਕ ਰੱਖੀ ਹੈ ਕੋਰਟ ਨੇ ਅਗਲੀ ਹੈਗਾ।
ਤੇ ਮਸ਼ੋਬਰਾ ਦੀ ਚਾਬੀਆਂ ਦੀ ਗੱਲ ਹੋ ਰਹੀ ਜਿਹੜੀ, ਉਹ ਕੀ?
ਮਸ਼ੋਬਰਾ ਦੀ ਚਾਬੀਆਂ ਤਾਂ ਜੀ ਉਹਨਾਂ ਦੇ ਫਲੈ ਜੋ ਵੀ ਉੱਥੇ ਉਹਨਾਂ ਦਾ ਮਕਾਨ ਹੈਗਾ, ਜਿਹੜਾ ਬੜਾ ਵੱਡਾ ਲੈਵਿਸ਼ ਮਕਾਨ ਬਣਾਇਆ ਹੈ, ਉਹਦੀ ਚਾਬੀਆਂ ਲੈਣ ਤੋਂ ਉਹਨਾਂ ਪਤਾ ਨਹੀਂ ਗੁਰੇਜ਼ ਕਿਉਂ ਕਰ ਰਹੇ ਨੇ। ਅਸੀਂ ਤੇ ਅਦਾਲਤ ਵਿੱਚ ਉਦੋਂ ਹੀ ਦੇ ਦਿੱਤੀਆਂ ਸੀਗੀਆਂ। ਹਾਂਜੀ।
Thank you.